ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਨੰਦਮਈ ਵਿਚਾਰ, ਸੱਚ ਨਾਲ ਜੁੜਨ ਦਾ ਸਮਾਂ ਹੈ। ਬਹੁਤ ਕਿਰਪਾ ਹੋਈ ਹੈ ਜੋ ਦਸ਼ਮੇਸ਼ ਪਿਤਾ ਜੀ ਦੇ ਸਮੁੱਚੇ ਪਰਿਵਾਰ ਦੀਆਂ ਸ਼ਹੀਦੀਆਂ ਦੀ ਸਾਲਾਨਾ ਯਾਦ ਸਾਰੇ ਬ੍ਰਹਮੰਡ ਵਿੱਚ ਪਿਆਰ ਨਾਲ, ਬੈਰਾਗ ਨਾਲ ਮਨਾਈ ਗਈ ਹੈ। ਉਹਨਾਂ ਸਾਰੇ ਹੀ ਗੁਰਸਿੱਖਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਜਿਨ੍ਹਾਂ ਨੇ ਇਸ ਕਰੜੇ ਮੌਸਮ ਵਿੱਚ, ਠੰਡ ਦੇ ਮੌਸਮ ਵਿੱਚ, ਬਰਸਾਤ ਦੇ ਮੌਸਮ ਵਿੱਚ ਸੇਵਾਵਾਂ ਕੀਤੀਆਂ ਨੇ, ਲੰਗਰਾਂ ਦੀਆਂ ਸੇਵਾਵਾਂ, ਹੋਰ ਬਹੁਤ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਨੇ। ਸਭ ਦੇ ਅੰਦਰ ਜਿਹੜੀ ਆਤਮਿਕ ਜੋਤ, ਜਾਗਦੀ ਜੋਤ ਸੱਤਾ ਦੇ ਰਹੀ ਹੈ, ਪਿਆਰ ਦੇ ਰਹੀ ਹੈ, ਸੇਵਾ ਕਰਵਾ ਰਹੀ ਹੈ, ਉਸ ਪਰਮ ਜੋਤ ਨੂੰ ਸਦਾ ਨਮਸਕਾਰ ਹੈ। ਔਰ ਅਰਦਾਸ ਹੈ ਉਸ ਪਰਮ ਜੋਤ ਦੇ ਅੱਗੇ, ਪਰਮੇਸ਼ਰ ਅੱਗੇ, ਵਾਹਿਗੁਰੂ ਅੱਗੇ ਕਿ ਇਹਨਾਂ ਸਾਰੇ ਸੇਵਾਦਾਰਾਂ ਨੂੰ ਸਦਾ ਵਾਸਤੇ ਹੀ ਇਹ ਪਿਆਰ, ਬੈਰਾਗ, ਇਹ ਜਜ਼ਬਾ ਸੇਵਾ ਕਰਨ ਦਾ, ਗੁਰੂ ਦੀ ਸੇਵਾ ਕਰਨ ਦਾ, ਗੁਰੂ ਅੱਗੇ ਨਤਮਸਤਕ ਹੋਣ ਦਾ, ਗੁਰੂ ਦੀ ਕੁਰਬਾਨੀ ਅੱਗੇ ਝੁਕ ਜਾਣ ਦਾ ਇਹ ਜਜ਼ਬਾ ਹਮੇਸ਼ਾ ਹੀ ਹਮੇਸ਼ਾ ਵਾਸਤੇ ਬਖਸ਼ ਦੇਣ। ਕਿਉਂਕਿ ਪਿਆਰਿਓ, ਅਕਸਰ ਇਹ ਹੁੰਦਾ ਹੈ, ਹੁੰਦਾ ਕੀ ਹੋਣਾ ਹੀ ਹੈ, ਜਿਉਂ ਹੀ ਅਸੀਂ ਆਪਣੇ ਘਰਾਂ ਵੱਲ ਨੂੰ ਪਰਤਦੇ ਹਾਂ ਤਾਂ ਸਾਡੇ ਅੱਗੇ ਉਹੀ ਅਗਿਆਨ, ਉਹੀ ਮਾਇਆ ਦੇ ਧੰਦੇ, ਸਾਨੂੰ ਖਿੱਚ ਲੈਂਦੇ ਨੇ। ਖਿੱਚ ਸ਼ਬਦ ਵਰਤਿਆ ਦਾਸ ਨੇ, ਖਿੱਚ ਹੈ ਪਿਆਰਿਓ। ਇੱਕ ਤਾਂ ਪਰਮੇਸ਼ਰ ਦੀ ਖਿੱਚ ਹੈ, ਗੁਰੂ ਦੀ ਖਿੱਚ ਹੈ, ਉਹ ਹੌਲੀ ਹੌਲੀ ਖਿੱਚ ਪੈਂਦੀ ਹੈ। ਇੱਕ ਮਾਇਆ ਦੀ ਖਿੱਚ ਹੈ, ਇਹ ਬਹੁਤ ਜ਼ਬਰਦਸਤ ਖਿੱਚ ਹੈ ਪਿਆਰਿਓ। ਇਸ ਕਰਕੇ ਅਰਦਾਸ ਹੀ ਹੈ ਕਿ ਉਹਨਾਂ ਸਾਰੇ ਸੇਵਾਦਾਰਾਂ ਨੂੰ ਮਹਾਰਾਜ ਇਹ ਸੇਵਾ ਦਾ ਜਜ਼ਬਾ, ਇਹ ਪਿਆਰ ਦਾ, ਬੈਰਾਗ ਦਾ ਜਜ਼ਬਾ ਹਮੇਸ਼ਾ ਵਾਸਤੇ ਬਖਸ਼ ਦੇਣ, ਤਾਂ ਜ਼ਿੰਦਗੀ ਆਨੰਦਮਈ ਹੋ ਜਾਵੇ, ਜੀਵਨ ਆਨੰਦਮਈ ਸਫਲਾ ਹੋ ਜਾਵੇ। ਮਾਇਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਕਿੰਚਤ ਪ੍ਰੀਤ ਨਾ ਉਪਜੈ ਜਨ ਕੋ, ਜਨ ਕਹਾਂ ਕਰੇ ਵਿਚਾਰੇ। ਇਹ ਮਾਇਆ ਦੇ ਧੰਦੇ, ਮਾਇਆ ਦਾ ਪਿਆਰ, ਇਹਦੇ ਅੰਦਰ ਗੁਰੂ ਦਾ ਪਿਆਰ ਨਹੀਂ ਪੈਦਾ ਹੋਣ ਦਿੰਦਾ। ਇਹ ਤਾਂ ਸਾਲਾਨਾ ਸਮਾਗਮ ਹੁੰਦੇ ਨੇ, ਕੁਛ ਅਸਰ ਹੁੰਦਾ ਸਾਡੇ ਮਨਾਂ ਉੱਤੇ ਉਸ ਸਮੇਂ ਦਾ, ਉਸ ਵਾਤਾਵਰਨ ਦਾ, ਇਸ ਖਿਜ਼ਾ ਵਿੱਚ ਉਹ ਐਸਾ ਮਾਹੌਲ ਬਣ ਜਾਂਦਾ ਹੈ, ਸਾਡਾ ਮਨ ਬਦੋ ਬਦੀ ਖਿੱਚਿਆ ਜਾਂਦਾ ਉਸ ਪਾਸੇ ਨੂੰ। ਇਸ ਕਰਕੇ ਪਿਆਰਿਓ, ਦਾਸ ਤਾਂ ਅਰਦਾਸ ਕਰਦਾ ਹੈ ਕਿ ਗੁਰੂ ਕਿਰਪਾ ਕਰੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਘਰ ਕੇ ਗੋਲੇ। ਐ ਗੁਰੂ ਨਾਨਕ ਮਹਾਰਾਜ, ਆਪਣੇ ਘਰ ਦੀ ਇਸੇ ਤਰ੍ਹਾਂ ਗੋਲੇ ਬਣਾ ਕੇ ਸੇਵਾ ਕਰਾਉਂਦੇ ਰਹੋ, ਤਾਂ ਕਿ ਸਾਡੇ ਜੀਵਨ 'ਚ ਆਨੰਦ ਪਿਆਰ ਬਣਿਆ ਰਹੇ, ਜੋ ਬਹੁਤ ਜ਼ਰੂਰੀ ਹੈ। ਸਾਡੀ ਸਾਰੀ ਵਿਚਾਰ ਇਸ ਆਨੰਦ, ਇਸ ਪਿਆਰ, ਇਸ ਖੁਮਾਰੀ ਦੇ ਆਸੇ-ਪਾਸੇ ਘੁੰਮਦੀ ਹੈ, ਜਿਹਦੇ ਆ ਜਾਣ ਨਾਲ ਸਾਰੇ ਚਿੰਤਾਵਾਂ, ਸਾਰੇ ਦੁੱਖ ਪਿੱਛੇ ਰਹਿ ਜਾਂਦੇ ਨੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ। ਉਹਨੂੰ ਯਾਦ ਕਰਨ ਨਾਲ ਹੀ, ਉਹਦੀ ਹੋਂਦ ਹਿਰਦੇ 'ਚ ਆਉਣ ਨਾਲ ਹੀ ਸਾਰੇ ਸੁੱਖ ਆ ਜਾਂਦੇ ਨੇ ਤੇ ਸਾਰੇ ਦੁੱਖ ਚਿੰਤਾਵਾਂ ਕਿਤੇ ਉੱਡ ਜਾਂਦੇ ਨੇ। ਇਸ ਕਰਕੇ ਉਹ ਯਾਦ ਆਉਣੀ ਬਹੁਤ ਜ਼ਰੂਰੀ ਹੈ।
ਉਹ ਯਾਦ ਬਚਪਨ 'ਚ ਆ ਜਾਵੇ, ਜਵਾਨੀ 'ਚ ਆ ਜਾਵੇ, ਨਹੀਂ ਤਾਂ ਫਿਰ ਬੁਢੇਪੇ ਵਿੱਚ ਤਾਂ ਆਉਣੀ ਜ਼ਰੂਰੀ ਹੈ, ਚਾਹੀਦੀ ਹੈ। ਔਰ ਜੀਵਨ ਦਾ ਮਨੋਰਥ ਹੈ, ਫਲ ਹੈ ਇਸ ਜੀਵਨ ਦਾ, ਮਨੁੱਖਾ ਜਨਮ ਦਾ, ਕਿ ਇਹਨੂੰ ਉਹ ਯਾਦ ਆ ਜਾਵੇ, ਆਪਣਾ ਘਰ ਯਾਦ ਆ ਜਾਵੇ, ਆਪਣਾ ਆਪਾ ਯਾਦ ਆ ਜਾਵੇ, ਗੁਰੂ ਯਾਦ ਆ ਜਾਵੇ, ਪਰਮ ਆਤਮਾ ਯਾਦ ਆ ਜਾਵੇ। ਔਰ ਯਾਦ ਆਉਣ ਦੇ ਨਾਲ ਨਾਲ ਇਹ ਉਹਦੇ ਵਿੱਚ ਸਥਿਤ ਹੋ ਜਾਵੇ, ਉਹਦੇ ਵਿੱਚ ਲੈ ਹੀ ਹੋ ਜਾਵੇ। ਇਹ ਆਪਣੀ ਵਿਚਾਰ ਹੈ। ਇਹ ਅਨੰਤ ਤੋਂ ਚੱਲਦੀ ਆਈ ਹੈ। ਗੁਰੂਆਂ ਨੇ, ਪੈਗੰਬਰਾਂ ਨੇ, ਰਿਸ਼ੀਆਂ ਨੇ, ਸੰਤਾਂ ਮਹਾਂਪੁਰਸ਼ਾਂ ਨੇ ਅੱਗੇ ਤੋਂ ਅੱਗੇ ਹੁਕਮ ਕੀਤਾ ਕਿ ਚੱਲਦੀ ਰਹਿਣੀ ਚਾਹੀਦੀ ਹੈ। ਕਿਉਂ? ਸਮੇਂ ਦੇ ਨਾਲ ਮਾਹੌਲ ਬਦਲਦਾ ਹੈ, ਉਦਾਹਰਨਾਂ ਬਦਲਦੀਆਂ ਨੇ, ਪਦਾਰਥ ਬਦਲਦੇ ਨੇ, ਜੀਵਨ ਬਦਲਦਾ ਹੈ, ਤਾਂ ਵਿਚਾਰ ਵਿੱਚ ਵੀ ਫਿਰ ਵਖਰੇਵਾਂ ਆਉਂਦਾ, ਵਿਚਾਰ ਵੀ ਉਸ ਤਰੀਕੇ ਨਾਲ ਹੀ ਕੀਤੀ ਜਾਂਦੀ ਹੈ। ਜੇ ਕਿਹਾ ਸੀ ਕਿ ਨਾਨਕ ਨਾਮ ਜਹਾਜ਼ ਹੈ, ਤਾਂ ਉਸ ਵੇਲੇ ਜਿਹੜੇ ਜਹਾਜ਼, ਸਮੁੰਦਰੀ ਜਹਾਜ਼ ਦੀ ਗੱਲ ਕੀਤੀ ਸੀ, ਚੜ੍ਹੇ ਸੋ ਉਤਰੇ ਪਾਰ, ਪਾਰ ਮਤਲਬ ਵੀ ਸਮੁੰਦਰ ਦੇ ਪਰਲੇ ਪਾਸੇ ਉਤਰ ਜਾਂਦਾ ਹੈ। ਫਿਰ ਹੁਣ ਹਵਾਈ ਜਹਾਜ਼ ਆ ਗਏ, ਇਹ ਵੀ ਵਿਚਾਰ 'ਚ ਸ਼ਾਮਲ ਹੋ ਗਏ। ਕਿੰਨੀਆਂ ਨਵੀਆਂ ਸਾਇੰਸ ਦੀਆਂ ਕਾਢਾਂ ਆ ਗਈਆਂ, ਬਿਜਲੀ ਆ ਗਈ, ਬਿਜਲੀ ਸਾਡੀ ਵਿਚਾਰ 'ਚ ਸ਼ਾਮਲ ਹੋ ਗਈ, ਇਲੈਕਟ੍ਰੀਸਿਟੀ ਸਾਡੀ ਵਿਚਾਰ 'ਚ ਸ਼ਾਮਲ ਹੋ ਗਈ। ਕਿਉਂਕਿ ਇਹ ਉਦਾਹਰਨਾਂ ਨਾਲ ਸਮਝਦਾ ਹੈ। ਪਰਮੇਸ਼ਰ ਦੇ ਵਾਸਤੇ ਜਿੰਨੀਆਂ ਉਦਾਹਰਨਾਂ ਦਿੱਤੀਆਂ ਜਾਣ ਘੱਟ ਨੇ, ਕਿਉਂਕਿ ਉਹਦੇ ਵਰਗਾ ਉਹੀ ਹੈ। ਉਹ ਜਿਹੜਾ ਆਨੰਦ ਸਰੂਪ ਹੈ, ਉਹ ਆਪਣੇ ਵਰਗਾ ਆਪ ਹੀ ਹੈ। ਬਾਕੀ ਉਹਦੀਆਂ ਕਹਾਣੀਆਂ ਕਰਕੇ, ਉਦਾਹਰਨਾਂ ਦੇ ਕੇ ਸਮਝਾਇਆ ਜਾਂਦਾ ਹੈ, ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਹੀ ਨਹੀਂ ਜਾਂਦੀ ਉਹਦੀ ਬਾਤ। ਅਕਥ ਹੈ, ਹੈ ਤਾਂ ਅਕਥ, ਪਰ ਕਹਿਣੀ ਹੈ, ਕਹਿੰਦੇ ਰਹਿਣਾ ਹੈ। ਮਹਾਂਪੁਰਸ਼ ਅੱਗੇ ਤੋਂ ਅੱਗੇ ਹੁਕਮ ਕਰਦੇ ਆਏ ਕਿ ਤੁਸੀਂ ਇਹ ਗੱਲ ਕਰਨੀ ਹੈ, ਜਿਨ੍ਹਾਂ ਨੂੰ ਉਹ ਯੋਗ ਸਮਝਦੇ ਸੀ, ਜਿਹਨੂੰ ਪ੍ਰਵਾਨ ਸਮਝਦੇ ਸੀ ਕਿ ਇਹ ਬਾਤ ਕਰ ਸਕਦਾ ਹੈ। ਇਹਦੇ ਅੰਦਰ ਉਹ ਵਸਤੂ ਪਾ ਦਿੱਤੀ ਕਿ ਇਹ ਵਿਚਾਰ ਕਰੇਗਾ, ਇਹ ਸੱਚ ਬੋਲੇਗਾ, ਇਹ ਮਾਇਆ ਅੱਗੇ ਝੁਕੇਗਾ ਨਹੀਂ, ਇਹ ਝੂਠ ਅੱਗੇ ਝੁਕੇਗਾ ਨਹੀਂ। ਕਿਉਂਕਿ ਪਿਆਰਿਓ, ਝੁਕਾਉਣਾ ਚਾਹੁੰਦਾ ਹੈ ਜਿਹੜਾ ਝੂਠ ਹੈ, ਜਿਹੜਾ ਜ਼ਾਲਮ ਹੈ, ਜਿਹੜਾ ਜ਼ੁਲਮ ਹੈ, ਜਿਹੜੀ ਦੁਨੀਆ ਹੈ, ਇਹਨੂੰ ਝੁਕਾਉਣ ਦਾ ਰਸ ਪਿਆ ਹੈ ਵੀ ਝੁਕ ਜਾਵੇ ਕੋਈ ਸਾਡੇ ਅੱਗੇ, ਝੁਕਾਉਂਦੇ ਨੇ।
ਪਰ ਇਹਨਾਂ ਕੋਲ ਦੇਣ ਨੂੰ ਕੁਛ ਨਹੀਂ ਹੈ। ਜੇ ਤੁਸੀਂ ਝੁਕ ਜਾਵੋ ਤਾਂ ਇਹਨਾਂ ਕੋਲ ਦੇਣ ਨੂੰ ਕੁਛ ਨਹੀਂ ਹੈ। ਦੇਣ ਨੂੰ ਕੀ ਹੈ? ਕਹਿੰਦੇ ਸੀ ਬਾਬਾ ਜੋਰਾਵਰ ਫਤਿਹ ਸਿੰਘ ਜੀ ਨੂੰ ਕਿ ਤੁਹਾਨੂੰ ਸੁੱਖ ਦੇ ਦੇਵਾਂਗੇ ਦੁਨੀਆ ਦੇ ਸਾਰੇ, ਪੈਸਾ, ਡੋਲੇ, ਜ਼ਗੀਰਾਂ, ਅਹੁਦੇ, ਜਿਨ੍ਹਾਂ ਵਾਸਤੇ ਆਪਾਂ ਭੱਜੇ ਫਿਰਦੇ ਹਾਂ, ਜਿਨ੍ਹਾਂ ਅਹੁਦਿਆਂ ਵਾਸਤੇ, ਜਿਨ੍ਹਾਂ ਪੈਸਿਆਂ ਵਾਸਤੇ, ਜਿਨ੍ਹਾਂ ਚੀਜ਼ਾਂ ਵਾਸਤੇ ਸਾਰਾ ਸੰਸਾਰ ਭੱਜਿਆ ਫਿਰਦਾ, ਆਪਾਂ ਸਾਰੇ ਭੱਜੇ ਫਿਰਦੇ ਹਾਂ, ਉਹ ਚੀਜ਼ਾਂ ਮਿਲ ਰਹੀਆਂ ਸੀ, ਉਹ ਚੀਜ਼ਾਂ ਦੇ ਰਹੇ ਸੀ ਸਾਹਿਬਜ਼ਾਦਿਆਂ ਨੂੰ। ਇਹਨਾਂ ਕੋਲ ਹੋਰ ਹੈ ਵੀ ਕੀ? ਇਹੀ ਕੁਛ ਹੈ। ਪਰ ਉਹ ਝੁਕੇ ਨਹੀਂ। ਉਹਨਾਂ ਕੋਲ ਐਸੀ ਕਿਹੜੀ ਵਸਤੂ ਸੀ ਜੋ ਇਹਨਾਂ ਕੋਲ ਨਹੀਂ ਸੀ? ਉਹ ਵਸਤੂ ਗੁਰੂ ਕੋਲੇ ਹੈ। ਉਹ ਗੁਰੂ ਅੱਗੇ ਝੁਕੇ ਸੀ, ਗੁਰੂ ਵਾਲੇ ਬਣੇ ਸੀ ਤੇ ਗੁਰੂ ਅੱਗੇ ਝੁਕੇ ਸੀ। ਪਿਆਰਿਓ, ਗੁਰੂ ਅੱਗੇ ਝੁਕਣ ਨਾਲ ਗੁਰੂ ਜਲੀਲ ਨਹੀਂ ਕਰਦਾ ਦੁਨੀਆ ਵਾਂਗੂ। ਦੁਨੀਆ ਕਹਿੰਦੀ ਆ ਸਾਡੇ ਅੱਗੇ ਝੁਕੋ, ਫੇਰ ਤੁਸੀਂ ਝੁਕੋਗੇ, ਦੁਨੀਆ ਜਲੀਲ ਕਰੇਗੀ, ਤੁਹਾਨੂੰ ਵਰਤੇਗੀ। ਗੁਰੂ ਜਲੀਲ ਨਹੀਂ ਕਰਦਾ, ਗੁਰੂ ਤਾਂ ਖਜ਼ਾਨੇ ਖੋਲ ਦਿੰਦਾ ਪਿਆਰਿਓ। ਗੁਰੂ ਖਜ਼ਾਨੇ ਖੋਲ ਦਿੰਦਾ ਹੈ। ਗੁਰੂ ਉਹ ਬਖਸ਼ਿਸ਼ਾਂ ਕਰ ਦਿੰਦਾ ਹੈ ਜੋ ਇਹ ਸੰਸਾਰ ਤੇ ਕਿਸੇ ਪਾਸਿਓਂ ਮਿਲਦਾ ਨਹੀਂ ਹੈ। ਖੁਮਾਰੀ, ਆਨੰਦ, ਬੇਪਰਵਾਹੀ, ਚਿੰਤਾ ਮੁਕਤ, ਜੀਵਨ ਮੁਕਤ, ਸੰਸਾਰ ਦਾ ਸਭ ਤੋਂ, ਬ੍ਰਹਮੰਡ ਦਾ ਸਭ ਤੋਂ ਵੱਡਾ ਫਲ ਜੀਵਨ ਮੁਕਤ ਪਿਆਰ ਬਖਸ਼ ਦਿੰਦਾ ਗੁਰੂ। ਸੋ ਪਿਆਰਿਓ, ਇਸ ਕਰਕੇ ਜਿਹੜੇ ਗਿਆਨਵਾਨ ਨੇ ਉਹ ਦੁਨੀਆ ਅੱਗੇ ਨਹੀਂ ਝੁਕਦੇ, ਉਹ ਸਮਰੱਥ ਗੁਰੂ ਅੱਗੇ ਝੁਕਦੇ ਨੇ, ਉਹ ਆਪਣਾ ਸਮਰਪਣ ਗੁਰੂ ਅੱਗੇ ਕਰ ਦਿੰਦੇ ਨੇ। ਅੱਜ ਦੁਨੀਆ ਵਿੱਚ ਇਹ ਰੇਸ ਲੱਗੀ ਹੋਈ ਹੈ। ਆ ਜਿਹੜਾ ਨਰਕ ਹੈ ਨਾ, ਰਾਜਨੀਤੀ ਦਾ ਨਰਕ, ਇਹ ਸ਼ੁਰੂ ਤੋਂ ਝੁਕਾਉਂਦਾ ਹੈ। ਚਾਹੇ ਮੁਗਲ ਰਾਜ ਰਿਹਾ, ਚਾਹੇ ਅੰਗਰੇਜ਼ ਰਾਜ ਰਿਹਾ, ਚਾਹੇ ਹੁਣ ਦਾ ਰਾਜ ਹੈ, ਇਹ ਨਰਕ ਹੈ।
ਇਹ ਨਰਕਾਂ ਨੂੰ ਲੈ ਜਾਂਦਾ ਹੈ। ਜਿਹੜਾ ਨਰਕ ਜਾਂ ਸਵਰਗ ਆਪਾਂ ਸੁਣਦੇ ਆ ਤਾਂ ਆਪਾਂ ਦੇਖਿਆ ਨਹੀਂ ਅਜੇ, ਪਰ ਆਹ ਦੇਖਿਆ ਅਸੀਂ ਰੋਜ਼ ਵੇਖਦੇ ਹਾਂ। ਇਹ ਜਿਹੜੀ ਰਾਜਨੀਤੀ ਹੈ, ਇਹ ਨਰਕਾਂ ਦੇ ਜੀਵ ਨੇ, ਨਰਕਾਂ 'ਚ ਰਹਿੰਦੇ ਨੇ, ਤੜਫਦੇ ਨੇ, ਸੜਦੇ ਨੇ, ਬਲਦੇ ਨੇ। ਔਰ ਸਾਹਿਬਜ਼ਾਦਿਆਂ ਨੇ ਇਹੀ ਗੱਲ ਕਹੀ ਸੀ ਸੂਬੇ ਨੂੰ ਕਿ ਤੇ ਤੂੰ ਤਾਂ ਧਰਮ ਦਾ ਪਖੰਡ ਕਰਦਾ ਹੈ, ਤੇਰੇ ਕੋਲੇ ਉਹ ਹੈ ਨਹੀਂ, ਤੇਰੇ ਕੋਲ ਧਰਮ ਨਹੀਂ ਹੈ, ਤੇਰੇ ਕੋਲੇ ਸੱਚ ਨਹੀਂ ਹੈ। ਉਹ ਪਿਆਰੋ, ਜਿਹਦੇ ਕੋਲੇ ਧਰਮ ਨਾ ਹੋਵੇ, ਸੱਚ ਨਾ ਹੋਵੇ, ਉਹ ਨਰਕੀ ਹੁੰਦਾ ਬਸ। ਉੱਥੇ ਝੂਠ ਹੀ ਹੁੰਦਾ, ਉੱਥੇ ਨਰਕ ਹੁੰਦਾ, ਉੱਥੇ ਦੁੱਖ ਹੁੰਦਾ, ਕੁੰਭੀ ਨਰਕ ਹੁੰਦਾ। ਉੱਥੇ ਜਲਦੇ ਨੇ, ਬਲਦੇ ਨੇ, ਕਿਵੇਂ ਦੂਸਰੇ ਨੂੰ ਝੁਕਾਉਣਾ ਹੈ, ਕਿਵੇਂ ਦੂਸਰੇ ਨੂੰ ਖਤਮ ਕਰਨਾ ਹੈ, ਸਾਰੀ ਜ਼ਿੰਦਗੀ ਇਸੇ ਨਰਕ 'ਚ ਲੰਘ ਜਾਂਦੀ। ਤੋ ਗੁਰੂ ਸਾਨੂੰ ਜੀਵਣਾ ਸਿਖਾਉਂਦਾ ਹੈ। ਔਰ ਜਿਨ੍ਹਾਂ ਨੇ ਜੀਆ, ਜਿਨ੍ਹਾਂ ਨੇ ਸੱਚ ਵਾਸਤੇ ਕੁਰਬਾਨੀ ਕੀਤੀ, ਉਹਨਾਂ ਨੂੰ ਸਭ ਕੁਝ ਮਿਲਦਾ ਸੀ, ਦੁਨੀਆ ਦੇ ਪਦਾਰਥ ਮਿਲਦੇ ਸੀ ਪਿਆਰਿਓ, ਪਰ ਉਹਨਾਂ ਨੇ ਉਹ ਮਨਜ਼ੂਰ ਨਹੀਂ ਕੀਤੇ। ਸੱਚ ਲਈ ਕੁਰਬਾਨ ਹੋਣਾ ਉੱਚਾ ਸਮਝਿਆ। ਔਰ ਇਹ ਸੱਚ ਹੈ ਪਿਆਰੋ, ਜਿਸਨੇ ਵੀ ਸੱਚ ਵਾਸਤੇ ਕੁਰਬਾਨੀ ਕੀਤੀ ਹੈ, ਦੁਨੀਆ ਉਹਨੂੰ ਨਮਸਕਾਰਾਂ ਤਾਂ ਕਰਦੀ ਹੈ, ਉਹਦੇ ਦਿਨ ਵੀ ਮਨਾਉਂਦੀ ਹੈ ਦੁਨੀਆ, ਦੁਨੀਆ ਉਹਨੂੰ ਨਮਸਕਾਰਾਂ ਕਰਦੀ ਹੈ, ਪਰ ਉਹਦੇ ਵਰਗਾ ਜੀਵਨ ਬਣਾਉਣ ਤੋਂ ਡਰਦੀ ਹੈ। ਕਿਉਂ? ਉਹਦੇ ਵਾਸਤੇ ਮਰਨਾ ਪੈਂਦਾ, ਉਹਦੇ ਵਾਸਤੇ ਮਰਨਾ ਪੈਂਦਾ ਹੈ, ਆਪਣੇ ਆਪ ਨੂੰ ਖਤਮ ਕਰਨਾ ਪੈਂਦਾ ਹੈ। ਮਰਨ ਤੋਂ ਜਿਹੜੇ ਪਹਿਲਾਂ ਮਰ ਗਏ, ਜਿਹੜੇ ਮਰਨ ਤੋਂ ਪਹਿਲਾਂ ਹੀ ਮਰ ਜਾਂਦੇ ਨੇ, ਇਸ ਸਰੀਰ ਦੇ ਡਿੱਗਣ ਤੋਂ ਪਹਿਲਾਂ ਹੀ ਜਿਹੜੇ ਮਰ ਜਾਂਦੇ ਨੇ, ਗੁਰੂ ਸ਼ਬਦ ਚ ਮਰ ਜਾਂਦੇ ਨੇ, ਆਪਣੀ ਝੂਠੀ ਹੋਸ਼ ਨੂੰ ਖਤਮ ਕਰ ਦਿੰਦੇ ਨੇ, ਸੱਚੀ ਹੋਸ਼ ਵਿੱਚ ਜੀ ਪੈਂਦੇ ਨੇ, ਆਪਣੇ ਨਿਜ ਘਰ ਵਿੱਚ ਜੀ ਪੈਂਦੇ ਨੇ, ਆਪਣੇ ਨਿਜ ਆਪੇ ਵਿੱਚ ਸਥਿਤ ਹੋ ਜਾਂਦੇ ਨੇ। ਉਹਨਾਂ ਵਾਸਤੇ ਦੁਨੀਆ ਦਾ ਕੋਈ ਵੀ ਡਰ ਨਹੀਂ ਹੁੰਦਾ। ਸਰੀਰ ਚਲਿਆ ਜਾਵੇ ਕੋਈ ਪਰਵਾਹ ਨਹੀਂ ਕਰਦੇ ਉਹ, ਕਿਉਂਕਿ ਜੋ ਉਹਨਾਂ ਨੂੰ ਮਿਲਣਾ ਸੀ ਮਿਲ ਗਿਆ, ਜੋ ਉਹਨਾਂ ਨੇ ਪਾਲਣਾ ਸੀ ਪਾ ਲਿਆ।
ਜਿਵੇਂ ਇੱਕ ਅਮੀਰ ਬੰਦਾ ਆਪਣੇ ਬੈਂਕ ਵੱਲ ਨਿਗਾਹ ਮਾਰਦਾ, ਉਹਦਾ ਮਨ ਖੁਸ਼ ਹੋ ਜਾਂਦਾ ਹੈ ਕਿ ਮੇਰੇ ਬੈਂਕ 'ਚ ਇੰਨਾ ਪੈਸਾ ਪਿਆ, ਮੇਰੀ ਇੰਨੀ ਜ਼ਮੀਨ ਹੈ, ਇੰਨੀਆਂ ਫੈਕਟਰੀਆਂ ਨੇ। ਉਹ ਉਹਦਾ ਮਨ ਖੁਸ਼ ਹੋ ਜਾਂਦਾ ਹੈ ਕਿਉਂਕਿ ਉਹਨੂੰ ਆਸਰਾ ਉਹਦਾ ਉਹਨੂੰ ਉਹਦਾ ਆਸਰਾ ਹੈ। ਉਹ ਐਵੇਂ ਜਿਵੇਂ ਜਿਹੜਾ ਨਾਮ ਜਪਣ ਵਾਲਾ ਹੈ, ਜਿਹੜਾ ਸਮਰਪਣ ਵਾਲਾ ਹੈ ਗੁਰੂ ਅੱਗੇ, ਜਿਹਨੇ ਆਪਣਾ ਮੈਂ ਭਾਵ ਖਤਮ ਕਰਤਾ, ਉਹ ਨਿਗਾਹ ਮਾਰਦਾ ਹੈ ਪਰਿਪੂਰਨ ਪਰਮੇਸ਼ਰ ਉੱਤੇ, ਉਹਨੂੰ ਉਹਦਾ ਆਸਰਾ ਹੁੰਦਾ, ਉਹ ਖੁਸ਼ ਹੋ ਜਾਂਦਾ। ਉਹ ਭਾਵੇਂ ਭਾਈ ਮਤੀ ਦਾਸ ਸੀ, ਭਾਵੇਂ ਸਤੀ ਦਾਸ, ਭਾਵੇਂ ਭਾਈ ਦਿਆਲਾ, ਭਾਈ ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਅਣਗਿਣਤ ਨੇ, ਪਰਵਾਹ ਨਹੀਂ ਕੀਤੀ। ਚਿਹਰੇ ਖਿੜ ਜਾਂਦੇ ਸੀ ਉਦੋਂ ਸ਼ਹੀਦੀ ਦੇਣ ਵਾਲੇ। ਉਹ ਜ਼ਾਲਮ ਹੈਰਾਨ ਹੁੰਦੇ ਸੀ, ਜਿਹੜੇ ਜੱਲਾਦ ਹੈਰਾਨ ਹੁੰਦੇ ਸੀ ਵੀ ਕਮਾਲ ਹੈ, ਅਸੀਂ ਚੀਰਨਾ ਆਰੇ ਨਾਲ, ਅਸੀਂ ਬੰਦ ਬੰਦ ਕੱਟਣਾ ਤੇ ਇਹਦਾ ਚਿਹਰਾ ਲਾਲ ਹੋਇਆ ਪਿਆ ਖੁਸ਼ੀ ਨਾਲ। ਇਹ ਕਿਹੜੀ ਕਿਹੜਾ ਰੰਗ ਹੈ? ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਦੀਨ ਕਹਿੰਦੇ ਨੇ ਗਰੀਬ ਨੂੰ, ਗੁਲਾਮ ਨੂੰ। ਜਿਹੜਾ ਗੁਲਾਮਾਂ ਵਾਸਤੇ ਲੜਦਾ ਹੈ, ਜਿਹੜਾ ਗਰੀਬਾਂ ਵਾਸਤੇ ਲੜਦਾ ਹੈ, ਉਹ ਹੈ ਸੂਰਮਾ। ਆਪਣੇ ਵਾਸਤੇ ਤਾਂ ਦੁਨੀਆ ਲੜ ਕੇ ਮਰ ਜਾਂਦੀ ਹੈ, ਆਪਣੀਆਂ ਜ਼ਮੀਨਾਂ ਵਾਸਤੇ ਰੋਜ਼ ਕਤਲ ਹੁੰਦੇ ਨੇ ਪਿਆਰੋ, ਉਹ ਸ਼ਹੀਦ ਥੋੜ੍ਹਾ ਹੁੰਦੇ ਨੇ, ਉਹ ਤਾਂ ਮਾਇਆ ਦੇ ਖੂਹ 'ਚ ਡਿੱਗ ਪੈਂਦੇ ਆ। ਜਿਹੜੇ ਦੂਸਰਿਆਂ ਵਾਸਤੇ, ਪਰ ਉਪਕਾਰ ਵਾਸਤੇ ਜਿਹੜੇ ਆਪਣਾ ਆਪਾ ਕੁਰਬਾਨ ਕਰ ਦਿੰਦੇ ਨੇ, ਉਹ ਹੁੰਦੇ ਨੇ ਸੂਰਮੇ। ਤੇ ਸੂਰਮਾ ਇਹ ਸੰਸਾਰ 'ਚ ਪਿਆਰਿਓ ਕੋਈ ਕੋਈ ਹੈ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਜਦੋਂ ਅਸੀਂ ਫਤਿਹਗੜ੍ਹ ਸਾਹਿਬ ਤੋਂ ਘਰਾਂ ਨੂੰ ਮੁੜਦੇ ਆ ਨਾ, ਆਪਣੇ ਪਿੰਡਾਂ ਨੂੰ ਟਰੈਲੀਆਂ ਮੋੜਦੇ ਆ ਤੇ ਘਰਾਂ 'ਚ ਜਾ ਕੇ ਬਹਿੰਦੇ ਆ, ਕਿਸੇ ਦੇ ਇੱਕ ਦੋ ਦਿਨ ਰਹਿੰਦੀ ਹੋਏਗੀ ਇਹ ਖੁਮਾਰੀ, ਹਫ਼ਤਾ ਰਹਿੰਦੀ ਹੋਏਗੀ, ਬਾਹਲੀ ਕਿਸੇ ਦੇ ਮਹੀਨਾ ਰਹਿੰਦੀ ਹੋਏਗੀ। ਮਾਇਆ ਆਪਣਾ ਜਾਲ ਪਾ ਲੈਂਦੀ ਹੈ ਪਿਆਰਿਓ। ਉਹੀ ਕਲੇਸ਼, ਉਹੀ ਝਗੜੇ, ਉਹੀ ਲਾਲਚ, ਉਹੀ ਤੂੰ ਤੇ ਉਹੀ ਮੈਂ। ਪਰ ਬਹੁਤ ਵਿਰਲੇ ਨੇ, ਬਹੁਤ ਵਿਰਲੇ ਨੇ ਜਿਹੜੇ ਸਦਾ ਇੱਕ ਰੰਗ ਰਹਿੰਦੇ ਨੇ ਪਿਆਰੇ।
ਦਾਸ ਵੀ ਇਸ ਵਾਰ ਨਹੀਂ ਨਤਮਸਤਕ ਹੋ ਸਕਿਆ ਸਰੀਰ ਕਰਕੇ ਫਤਿਹਗੜ੍ਹ ਸਾਹਿਬ। ਤਕਰੀਬਨ ਪਿਛਲੇ ਪੱਚੀ ਤੀਹ ਸਾਲਾਂ ਤੋਂ ਲਗਾਤਾਰ ਨਤਮਸਤਕ ਹੋਣ ਜਾਈਦਾ ਸੀ ਸਰੀਰ ਕਰਕੇ, ਇਸ ਵਾਰ ਨਹੀਂ ਜਾ ਸਕੇ। ਨਮਸਕਾਰ ਹੈ, ਕਿਉਂਕਿ ਉਹ ਸਰਵ ਵਿਆਪੀ ਨੇ। ਜਿਹਨੂੰ ਇਹ ਵਿਸ਼ਵਾਸ ਆ ਗਿਆ, ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਉਹ ਪਰਮੇਸ਼ਰ ਹੀ ਹੈ। ਮਾਤਾ ਗੁਜਰ ਕੌਰ ਹੈ, ਚਾਹੇ ਸਾਹਿਬਜ਼ਾਦੇ ਨੇ, ਦਸ਼ਮੇਸ਼ ਪਿਤਾ ਹੈ, ਸ਼ਹੀਦ ਸਿੰਘ ਨੇ। ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕਿਉਂ ਬੋਲਦੇ ਆ? ਉਹ ਕਹਿੰਦੇ ਉਹਨਾਂ ਦਾ ਧਿਆਨ ਧਰ ਕੇ ਕਹੋ ਵਾਹਿਗੁਰੂ, ਵੀ ਉਹ ਵਾਹਿਗੁਰੂ ਹੀ ਹੈ। ਚਾਹੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਚਾਹੇ ਪੰਜ ਪਿਆਰੇ ਤੇ ਦਸ਼ਮੇਸ਼ ਦਾ ਸਾਰਾ ਪਰਿਵਾਰ, ਸਾਰੇ ਹੀ ਸ਼ਹੀਦ, ਉਹ ਵਾਹਿਗੁਰੂ ਹੀ ਹੈ। ਉੱਥੇ ਵਾਹਿਗੁਰੂ ਪ੍ਰਗਟ ਹੈ ਉਹਨਾਂ ਸਰੀਰਾਂ ਵਿੱਚ, ਤਾਂ ਹੀ ਨਹੀਂ ਡਰਦਾ ਉਹ, ਤਾਂ ਹੀ ਉਹ ਸਰੀਰ ਨੂੰ ਕੁਰਬਾਨ ਕਰ ਦਿੰਦਾ। ਸਾਡੇ ਸਾਰਿਆਂ ਵਿੱਚ ਵੀ ਵਾਹਿਗੁਰੂ ਜੀ ਨੇ, ਪਰ ਸਾਡੇ ਅਜੇ ਮੈਲ ਫਸੀ ਹੋਈ ਹੈ, ਅਜੇ ਮਾਇਆ ਦੀ ਚਿੰਤਾ ਲੱਗੀ ਹੋਈ ਹੈ, ਸਾਡੇ ਜੇ ਪਰ ਭਰਮ ਦੂਰ ਨਹੀਂ ਹੋਇਆ ਸਾਡਾ ਅਜੇ। ਇਸ ਕਰਕੇ ਅਸੀਂ ਡਰਦੇ ਹਾਂ, ਅਸੀਂ ਅਜੇ ਆਪਣੇ ਆਪ ਨੂੰ ਵਾਹਿਗੁਰੂ ਨਹੀਂ ਕਹਿ ਸਕਦੇ। ਜਿਹਨੂੰ ਇਹ ਪਤਾ ਲੱਗ ਗਿਆ ਕਿ ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ, ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹਨੂੰ ਪਤਾ ਹੈ ਸਭ ਹੀ ਮੱਧ ਅਲਿਪਤੋ ਰਹੈ, ਜੋ ਕੁਛ ਕਹਿਣਾ ਸੋ ਆਪੇ ਕਹੈ। ਘਟ ਘਟ ਮੈਂ ਹਰਜੂ ਬਸੈ, ਸੰਤਨ ਕਹਿਓ ਪੁਕਾਰ। ਇਹ ਰੂਹਾਨੀਅਤ ਹੈ ਪਿਆਰਿਓ। ਜਜ਼ਬੇ ਜਿਹੜੇ ਨੇ ਉਹ ਸਾਥੋਂ ਸੇਵਾ ਕਰਾਉਂਦੇ ਨੇ, ਸ਼ੁਭ ਕਰਮ ਕਰਾਉਂਦੇ ਨੇ। ਜਜ਼ਬਿਆਂ ਤੋਂ ਵੀ ਅੱਗੇ ਚਲੇ ਜਾਣਾ ਹੈ। ਇਹ ਜਿਹੜੇ ਜਜ਼ਬੇ ਨੇ ਜਿਹਦੇ ਆਪਾਂ ਸੇਵਾ ਕਰਦੇ ਹਾਂ, ਵੈਰਾਗ ਹੈ, ਪਿਆਰ ਹੈ, ਸੇਵਾ ਹੈ, ਸੰਤੋਖ ਹੈ, ਧੀਰਜ ਹੈ, ਇਹ ਜਜ਼ਬੇ ਨੇ, ਇਹ ਸੂਖਸ਼ਮ ਸਰੀਰ ਦਾ ਹਿੱਸਾ ਨੇ।
ਇਹ ਚੰਗੇ ਨੇ, ਇਹਨਾਂ ਨੂੰ ਦੈਵੀ ਗੁਣ ਕਿਹਾ ਹੈ। ਦੂਜੇ ਵੀ ਨੇ ਇੱਥੇ ਜਜ਼ਬੇ, ਦੂਜੇ ਵੀ ਨੇ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਚੁਗਲੀ, ਮੈਂ, ਮੇਰੀ, ਹੰਗਤਾ, ਮਮਤਾ, ਨਿੰਦਿਆ, ਵਿਸ਼ੇ ਵਿਕਾਰ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ, ਅੱਗ, ਇਹ ਵੀ ਹੈਗੇ। ਇਹ ਨੀਵਾਂ ਲੈ ਕੇ ਜਾਣ ਵਾਲੇ, ਨਰਕਾਂ ਲੈ ਕੇ ਜਾਣ ਵਾਲੇ ਨੇ। ਸੋ ਜਿਹੜੇ ਉੱਤਮ ਜਜ਼ਬੇ ਨੇ, ਦੈਵੀ ਜਜ਼ਬੇ ਨੇ, ਇਹ ਸਾਥੋਂ ਸ਼ੁਭ ਕਰਮ ਕਰਾਉਂਦੇ ਨੇ, ਇਹ ਸਾਨੂੰ ਪਰਮੇਸ਼ਰ ਵੱਲ ਲੈ ਕੇ ਜਾਂਦੇ ਨੇ। ਜਿੱਥੇ ਪਰਮੇਸ਼ਰ ਹੈ ਉੱਥੇ ਜਜ਼ਬੇ ਨਹੀਂ, ਉੱਥੇ ਤਾਂ ਸ਼ੁੱਧ ਚੇਤਨ ਹੈ, ਉੱਥੇ ਕੋਈ ਫੁਰਨਾ ਨਹੀਂ ਹੈ, ਉੱਥੇ ਇੱਕ ਰਸ ਇੱਕੋ ਹੀ ਹੈ। ਜਿੱਥੇ ਗੁਰਪ੍ਰਸਾਦ ਕਿਹਾ ਹੈ, ਇਹ ਵਿਚਾਰ ਥੋੜ੍ਹੀ ਜਿਹੀ ਪਿਆਰੋ ਔਖੀ ਹੈ। ਜਿੱਥੇ ਗੁਰਪ੍ਰਸਾਦ ਕਿਹਾ ਹੈ ਵੀ ਉਹ ਕਿਰਪਾ ਕਰਦਾ ਹੈ, ਕਿਰਪਾ ਦਾ ਸਾਗਰ ਹੈ, ਉੱਥੇ ਫਿਰ ਦੋ ਹੋ ਜਾਂਦੇ ਨੇ, ਇੱਕ ਕਿਰਪਾ ਕਰਨ ਵਾਲਾ ਤੇ ਇੱਕ ਜਿਹਤੇ ਕਿਰਪਾ ਕਰਦਾ ਹੈ। ਜਿਸ ਤੱਕ ਉਹ ਇੱਕ ਹੈ ਉੱਥੇ ਆਪ ਹੀ ਹੈ, ਉੱਥੇ ਕਿੰਨੇ ਕਿਰਤੇ ਕਿਰਪਾ ਕਰਨੀ ਹੈ। ਜਦੋਂ ਉਹ ਰਚਨਾ ਰਚਦਾ ਹੈ, ਗੁਰੂ ਬਣਦਾ ਹੈ, ਫਿਰ ਉਹ ਕਿਰਪਾ ਕਰਦਾ ਹੈ। ਜਦੋਂ ਗੁਰੂ ਬਣ ਜਾਂਦਾ ਹੈ, ਉਹ ਫਿਰ ਆਪਣੀ ਇਸ ਰਚਨਾ ਉੱਤੇ ਕਿਰਪਾ ਕਰਦਾ ਹੈ, ਨਹੀਂ ਤਾਂ ਉਹ ਆਪੇ ਆਪ ਹੀ ਹੈ। ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ। ਕੋਈ ਕੋਈ ਮੈਨੂੰ ਯਾਦ ਕਰੇ, ਕੋਈ ਮੇਰੇ ਗੁਣ ਗਾਵੇ, ਉਹ ਤਾਂ ਆਪਣੇ ਬੱਚਿਆਂ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਪਰ ਉਹ ਇਸ ਖੇਲ ਤੋਂ ਪਰੇ ਹੈ, ਇਹ ਤਮਾਸ਼ਾ ਹੈ। ਤਾਂ ਹੀ ਤਾਂ ਦਸ਼ਮੇਸ਼ ਪਿਤਾ ਨੇ ਕਿਹਾ ਸੀ, ਦੇਖਣ ਆਇਓ ਜਗਤ ਤਮਾਸ਼ਾ। ਬਚਿੱਤਰ ਨਾਟਕ ਕਿਹਾ ਇਹਨੂੰ ਮਹਾਰਾਜ ਨੇ, ਬਚਿੱਤਰ ਨਾਟਕ, ਅਜੀਬ ਨਾਟਕ, ਅਜੀਬ ਤਮਾਸ਼ਾ ਹੈ। ਇਹ ਤਮਾਸ਼ਾ ਦੇਖ ਲਓ ਪਿਆਰਿਓ, ਆਪਾਂ ਆਪਣੇ ਬੱਚਿਆਂ ਨੂੰ ਕੰਡਾ ਨਹੀਂ ਵੱਜਣ ਦਿੰਦੇ, ਤੇ ਜਿਹਨੇ ਤਮਾਸ਼ਾ ਜਾਣਿਆ ਉਹਨਾਂ ਨੇ ਕੁਰਬਾਨ ਕਰ ਦਿੱਤੇ ਹੱਸਦੇ ਹੱਸਦੇ। ਇਸ ਕਰਕੇ ਪਿਆਰਿਓ ਇਸ ਪਾਸੇ ਆਓ, ਆਪਣੀ ਸੁਰਤ ਨੂੰ ਇਸ ਪਾਸੇ ਲੈ ਕੇ ਆਓ। ਇਹ ਗੁਰੂ ਦੀ ਖਿੱਚ ਹੈ, ਇਹ ਪੈਂਦੀ ਹੈ, ਪਰ ਇੱਕ ਪੁਆਇੰਟ ਤੋਂ ਅੱਗੇ ਜਾ ਕੇ ਪੈਂਦੀ ਹੈ, ਉਸ ਤੋਂ ਪਹਿਲਾਂ ਗੁਰੂ ਨਹੀਂ ਖਿੱਚਦਾ। ਇਸ ਮਾਇਆ 'ਚ ਪਰੁੰਨੇ ਹੋਏ ਨੂੰ ਗੁਰੂ ਨਹੀਂ ਖਿੱਚਦਾ। ਜਦੋਂ ਅਜੇ ਇਹਦਾ ਖੇਲ ਖੇਡਣ ਨੂੰ ਜੀ ਕਰਦਾ ਹੈ ਮਾਇਆ ਦੀ, ਉਦੋਂ ਗੁਰੂ ਨੂੰ ਖਿੱਚਦਾ ਰੋਏਗਾ ਇਹ। ਜਦੋਂ ਇਹਦਾ ਪ੍ਰੇਮ ਦੀ ਖੇਲ ਖੇਡਣ ਨੂੰ ਜੀ ਕਰਦਾ, ਚਾਹੇ ਉਹ ਬਚਪਨ 'ਚ ਖੇਲ ਲੇ, ਸਾਹਿਬਜ਼ਾਦਿਆਂ ਨੇ ਖੇਲੀ ਪ੍ਰੇਮ ਦੀ ਖੇਲ, ਧਰੂ ਪ੍ਰਹਿਲਾਦ ਨੇ ਖੇਲੀ, ਜਵਾਨੀ ਵਿੱਚ ਖੇਲ ਲਵੇ, ਬੁਢੇਪੇ ਵਿੱਚ ਤਾਂ ਜ਼ਰੂਰ ਖੇਲੇ ਪਿਆਰ ਦੀ ਖੇਲ। ਜਦੋਂ ਇਹ ਪਿਆਰ ਦੀ ਖੇਲ ਖੇਲਦਾ, ਫਿਰ ਗੁਰੂ ਇਹਨੂੰ ਖਿੱਚ ਲੈਂਦਾ, ਗੁਰੂ ਇਹਦਾ ਇਰਾਦਾ ਵੇਖਦਾ ਹੈ। ਸੋ ਆਪਾਂ ਇਰਾਦਾ ਬਣਾਈਏ, ਗੁਰੂ ਅੱਗੇ ਨਤਮਸਤਕ ਹੋਈਏ, ਗੁਰੂ ਅੱਗੇ ਝੁਕ ਜਾਈਏ, ਹੋਰ ਕਿਸੇ ਅੱਗੇ ਝੁਕੀਏ ਨਾ। ਦੁਨੀਆ ਨੇ ਸਾਨੂੰ ਜਲੀਲ ਕਰਨਾ, ਝੁਕਾਂਗੇ ਤਾਂ ਅਸੀਂ ਗੁਰੂ ਅੱਗੇ ਝੁਕ ਜਾਈਏ। ਇਹ ਮੌਕਾ ਹੈ ਝੁਕਣ ਦਾ ਗੁਰੂ ਅੱਗੇ, ਸਾਰੇ ਖਜ਼ਾਨੇ ਖੋਲ ਦੇਗਾ। ਸੋ ਇਹ ਆਪਣੀ ਵਿਚਾਰ ਜਿਹੜੀ ਹੈ, ਇਹ ਇਸੇ ਤਰ੍ਹਾਂ ਗੁਰੂ ਮਹਾਰਾਜ ਚਲਾਈ ਜਾਣਗੇ, ਅਸੀਂ ਆਨੰਦ ਲੈਂਦੇ ਰਵਾਂਗੇ। ਇਤਿਹਾਸ ਨਾਲ ਜੁੜ ਕੇ ਇਤਿਹਾਸ ਦੇ ਵਿੱਚੋਂ ਕੁਝ ਰਸ ਲੈਣਾ ਹੁੰਦਾ ਹੈ, ਦਿਮਾਗੀ ਗੱਲਾਂ ਨਹੀਂ ਕਰਨੀਆਂ ਹੁੰਦੀਆਂ ਵੀ ਉਹਨੇ ਆਹ ਕਰਤਾ, ਉਹਨੇ ਆਹ ਕਰਤਾ। ਉਹ ਖੇਲ ਹੈ, ਇੱਕ ਇੱਕ ਖੇਲ ਹੈ, ਨਾਟਕ ਹੈ, ਤਮਾਸ਼ਾ ਹੈ, ਦੇਖਣ ਆਇਓ ਜਗਤ ਤਮਾਸ਼ਾ। ਇਹਦੇ ਵਿੱਚੋਂ ਅਸੀਂ ਰਸ ਲੈਣਾ ਹੈ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਝੂਠ ਨੂੰ ਛੱਡ ਦੇਣਾ ਹੈ, ਸੱਚ ਨੂੰ ਅਪਣਾ ਲੈਣਾ ਹੈ, ਆਪਣੇ ਆਪੇ 'ਚ ਆ ਜਾਣਾ, ਜੀਵਨ ਸੌਖਾ ਹੋ ਜਾਵੇ, ਦੁਨੀਆ ਵਿੱਚ ਸ਼ਾਂਤੀ ਹੋ ਜਾਵੇ, ਇਹ ਕਲੇਸ਼ ਖਤਮ ਹੋ ਜਾਣ, ਇਹਦੇ ਵਾਸਤੇ ਕੋਸ਼ਿਸ਼ ਕਰਨੀ ਹੈ। ਭੁੱਲਾਂ ਚੁੱਕਾਂ ਮਾਫ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੇ ਸਾਰੇ ਅੰਦਰ ਇਹ ਪਿਆਰ, ਬੈਰਾਗ, ਦਲੇਰੀ, ਕੁਰਬਾਨੀ ਦਾ ਜਜ਼ਬਾ ਪੈਦਾ ਹੋਵੇ, ਜਿਸ ਦੇ ਕਾਰਨ ਅਸੀਂ ਉਸ ਪਰਮੇਸ਼ਰ ਵੱਲ ਨੂੰ ਖਿੱਚੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।